ਜਿਹੜਾ ਹਰੀ ਹਰੀ ਦਾ ਨਾਮ ਪਰਮੇਸ਼ਰ ਦਾ ਮੁਖ ਤੋਂ ਬੋਲਦਾ, ਮਨ ਮੁੱਠੇ ਸੁਖ ਹੋਏ, ਮਨ ਦੇ ਵਿੱਚ ਪ੍ਰਸੰਨਤਾ ਹੋ ਜਾਂਦੀ ਹੈ ਔਰ ਸਾਰੀ ਤਰ੍ਹਾਂ ਦੇ ਸੁੱਖ ਪ੍ਰਾਪਤ ਹੋ ਜਾਂਦੇ ਨੇ। ਨਾਨਕ ਸਭ ਮੇ ਰਬ ਰਿਹਾ, ਥਾਨ ਥਨੰਤਰ ਸੋਏ। ਉਹ ਅਕਾਲ ਪੁਰਖ ਸਾਰਿਆਂ 'ਚ ਰੱਬ ਰਿਹਾ, ਸਭ ਜਗ੍ਹਾ ਵਿਆਪਕ ਹੈ, ਜਰੇ ਜਰੇ 'ਚ ਵਿਆਪਕ ਹੈ। ਥਾਨ ਥਨੰਤਰ ਸੋਆ, ਸਭ ਜਗ੍ਹਾ ਦੇ ਵਿੱਚ ਉਹ ਸਾਰਿਆਂ ਦੇ ਵਿੱਚ ਹੈ, ਜੜ ਵਿੱਚ ਵੀ, ਚੇਤਨ ਵਿੱਚ ਵੀ, ਸਭ ਜਗ੍ਹਾ ਪਰਮੇਸ਼ਰ ਹੈ। ਇੱਕ ਜਿਗਿਆਸੂ ਪ੍ਰੇਮੀ ਪੰਜਵੇਂ ਪਾਤਸ਼ਾਹ ਚਰਨਾਂ 'ਚ ਆਇਆ ਹੋਇਆ, ਬੜੇ ਪ੍ਰੇਮ ਨਾਲ ਰੋਜ਼ ਸਤਸੰਗ ਸੁਣਦਾ ਹੈ, ਮਹਾਰਾਜ ਦੇ ਗਿਆਨ ਉਪਦੇਸ਼ ਨੂੰ ਧਾਰਨ ਕਰਦਾ, ਸਾਰਾ ਦਿਨ ਸੇਵਾ ਲਗਾ ਰਹਿੰਦਾ। ਬੜਾ ਚਿਰ ਉੱਥੇ ਰਿਹਾ। ਉਹਨੇ ਇਹ ਸਮਝਿਆ ਵੀ ਸਾਰਿਆਂ 'ਚ ਹੀ ਪਰਮੇਸ਼ਰ, ਜੋ ਉਪਦੇਸ਼ ਰੋਜ਼ ਮਹਾਰਾਜ ਇਹੀ ਕਰਦੇ ਨੇ ਵੀ ਸਾਰਿਆਂ 'ਚ ਹੀ ਪਰਮੇਸ਼ਰ ਹੈ, ਜਰੇ ਜਰੇ 'ਚ ਪਰਮੇਸ਼ਰ ਹੈ, ਸਭ ਜਗ੍ਹਾ ਦੇਖਦਾ ਪਿਆ ਕੌਣ ਕੀ ਕਰਦਾ। ਤੇ ਇਸ ਕਰਕੇ ਉਸ ਤੋਂ ਕੋਈ ਛੁਪਾ ਨਹੀਂ, ਕਿਸੇ ਦਾ ਗੁਨਾਹ ਨਹੀਂ ਛੁਪਿਆ ਹੋਇਆ। ਕੋਈ ਕੀ ਕਰਦਾ ਹੈ, ਕੋਈ ਭਜਨ ਪਾਠ ਕਰਦਾ ਹੈ, ਸੇਵਾ ਸਿਮਰਨ ਕਰਦਾ ਹੈ, ਚੋਰੀ ਡਾਕਾ ਕਰਦਾ ਹੈ, ਉਹ ਪਰਮੇਸ਼ਰ ਸਭ ਜਗ੍ਹਾ ਸਭ ਨੂੰ ਦੇਖਦਾ। ਮੈਂ ਦੱਸਿਆ ਵੀ ਚੋਰੀ ਕਰਨਾ ਪਾਪ, ਠੱਗੀ ਕਰਨਾ ਪਾਪ, ਝੂਠ ਬੋਲਣਾ ਪਾਪ, ਸਾਰਾ ਗੱਲਾਂ ਨੂੰ ਸੋਚਦਾ ਵਿਚਾਰਦਾ ਵੀ ਮਹਾਰਾਜ ਨੇ ਅੱਜ ਕੀ ਉਪਦੇਸ਼ ਕੀਤਾ। ਕਾਫੀ ਸਮਾਂ ਰਹਿਣ ਤੋਂ ਬਾਅਦ ਉਹ ਆਪਣੇ ਘਰ ਚਲਾ ਗਿਆ, ਆਪਣੇ ਸ਼ਹਿਰ ਪਹੁੰਚਿਆ। ਹੁਣ ਰੋਜ਼ ਨੇਮ ਨਾਲ ਉੱਠਦਾ, ਦੋ ਵਜੇ ਜਾ ਕੇ ਨਦੀ ਇਸ਼ਨਾਨ ਕਰਕੇ ਪਾਠ ਕਰਦਾ ਹੁੰਦਾ। ਨੇਮ ਰੱਖ ਲਿਆ ਉਹਨੂੰ ਆਪਣਾ, ਰੋਜ਼ ਭਜਨ ਪਾਠ ਕਰਨਾ, ਸੇਵਾ ਸਿਮਰਨ ਕਰਨਾ, ਦਾਨ ਪੁੰਨ ਕਰਨਾ। ਇਹ ਜੀਵਨ ਉਹਨੇ ਆਪਣਾ ਇਸ ਤਰ੍ਹਾਂ ਦਾ ਬਣਾ ਲਿਆ। ਇੱਕ ਵਾਰ ਨਦੀ ਤੋਂ ਇਸ਼ਨਾਨ ਕਰਕੇ ਆ ਰਿਹਾ ਸੀ, ਰਾਤ ਦੇ ਦੋ ਵਜੇ ਸਨ। ਇਹਨੇ 'ਚ ਕੁਛ ਚੋਰ ਅੱਗੋਂ ਆ ਗਏ, ਇੱਕਦਮ ਠਿਠਕ ਗਏ ਵੀ ਚੋਰ ਨੇ ਦੇਖਿਆ ਕੋਈ ਬੰਦਾ ਆ ਰਿਹਾ, ਪਾਸੇ ਹੋ ਗਏ। ਕੋਲ ਆਏ ਤੇ ਕਹਿੰਦੇ ਦੇਖਿਆ ਇਕੱਲਾ ਹੀ ਹੈ, ਕੌਣ ਹੈ ਬਈ ਤੂੰ? ਉਹ ਗੁਰਸਿੱਖ ਕਹਿਣ ਲੱਗਾ ਜੋ ਤੁਸੀਂ ਹੋ ਮੈਂ ਵਾਂ। ਚੋਰ ਨੇ ਸਮਝਿਆ ਕੋਈ ਨਵਾਂ ਚੋਰ ਆਇਆ, ਤਾਂ ਰਾਤ ਦੇ ਦੋ ਵਜੇ ਘੁੰਮਦਾ। ਕਹਿੰਦੇ ਚੱਲ ਫਿਰ ਸਾਡੇ ਨਾਲ ਹੀ ਆ ਜਾ। ਉਹਨੇ ਜੀ ਕਿਹਾ ਜੋ ਤੁਸੀਂ ਹੋ ਮੈਂ ਵਾਂ। ਉਹਨੇ ਸਮਝਿਆ ਸ਼ਾਇਦ ਇਹ ਪਹਿਚਾਣ ਗਏ ਵੀ ਅਸੀਂ ਚੋਰ ਹਾਂ, ਜੋ ਤੁਸੀਂ ਹੋ ਮੈਂ, ਕਹਿੰਦੇ ਵੀ ਚੋਰ ਹੀ ਹੈ, ਚੱਲ ਫਿਰ ਆ ਜਾ ਕੇ ਸਾਡੇ ਨਾਲ। ਉਹ ਨਾਲ ਤੁਰ ਪਿਆ। ਜੋ ਕਿਤੇ ਸਤਸੰਗ 'ਚ ਆ ਰਹੇ, ਕਿੱਥੇ ਜਾ ਰਹੇ ਨੇ? ਅੱਗੇ ਗਏ ਤੇ ਇੱਕ ਘਰ ਦੇ ਪਿਛਲੇ ਪਾਸੋਂ ਅੰਦਰ ਚਲੇ ਗਏ ਸਾਰੇ।
ਉਹ ਸੋਚਦੇ ਨੇ ਰਾਤ ਦਾ ਟਾਈਮ ਹੈ ਵੀ ਅੰਦਰ ਬਾਹਰੋਂ ਖੜਕਾਇਆ ਨੇ ਕੁੰਡਾ ਇਹਨਾਂ ਨੇ, ਵੀ ਘਰ ਦੇ ਸੁੱਤੇ ਹੋਣਗੇ ਤੇ ਕਾਹਨੂੰ ਉਠਾਈਏ, ਪਿਛਲੇ ਪਾਸੋਂ ਰਸਤਾ ਇਹਨਾਂ ਨੂੰ ਪਤਾ ਇਹਨਾਂ ਦਾ ਘਰ ਹੈ, ਪਿਛਲੇ ਪਾਸੋਂ ਅੰਦਰ ਚਲੇ ਗਏ। ਉਹਨੂੰ ਬਾਹਰ ਖੜ੍ਹਾ ਕਰ ਦਿੱਤਾ ਉਹਨੂੰ ਵੀ ਕੋਈ ਆਏ ਤਾਂ ਸਾਨੂੰ ਦੱਸ ਦੇਈਂ, ਹਿੱਸਾ ਤੈਨੂੰ ਮਿਲ ਜਾਏਗਾ, ਤੂੰ ਇੱਥੇ ਖੜ੍ਹਾ ਰਹਿ, ਕੋਈ ਬਾਹਰੋਂ ਆਏ ਤਾਂ ਸਾਨੂੰ ਦੱਸ ਦੇਈਂ। ਤੂੰ ਅੰਦਰ ਗਏ ਸਨ ਅਜੇ ਤਾਂ ਉੱਥੋਂ ਕੋਈ ਬੈਲ ਲੰਘਿਆ ਤੇ ਉਹਨੇ ਸ਼ੰਖ ਵਜਾ ਦਿੱਤਾ। ਚੋਰ ਦੌੜੇ ਆਏ ਵੀ ਕੀ ਹੋ ਗਿਆ? ਇਹ ਤੁਸੀਂ ਕਿਹਾ ਸੀ ਕੋਈ ਆਏਗਾ ਤਾਂ ਸ਼ੰਖ ਵਜਾ ਦੇ, ਵੀ ਸ਼ੰਖ ਤੁਸੀਂ ਦੇਖਿਆ ਮੇਰਾ, ਤੇ ਕਹਿੰਦੇ ਤੁਸੀਂ ਸ਼ੰਖ ਵਜਾ ਦੇ, ਕਿਉਂਕਿ ਸਵੇਰੇ ਇਸ ਵੇਲੇ ਉੱਠ ਕੇ ਲੋਕ ਆਪਣਾ ਪੂਜਾ ਪਾਠ ਕਰਦੇ ਨੇ, ਉਹ ਸਮਝੇ ਕਿਤੇ ਕੋਈ ਪਾਠ ਪੂਜਾ ਕਰਦਾ, ਤੇ ਅਸੀਂ ਵਿੱਚੋਂ ਦੌੜ ਜਾਵਾਂਗੇ, ਨਿਕਲ ਜਾਵਾਂਗੇ। ਉਹ ਕੋਲ ਆਏ ਕਿ ਦੇਖਦੇ ਹੈ ਤਾਂ ਕੋਈ ਵੀ ਨਹੀਂ, ਕੌਣ ਹੈ ਬਈ? ਕਹਿੰਦੇ ਬੈਲ ਆਇਆ। ਉਹ ਕਹਿੰਦੇ ਮਹਾਮੂਰਖ ਬੰਦਾ, ਦੱਸ। ਅਸੀਂ ਕਿਹਾ ਕੋਈ ਆਏਗਾ ਤਾਂ ਸਾਨੂੰ ਦੱਸ ਦੇਈਂ, ਤੈਨੂੰ ਕਿਹਾ ਸੀ ਕੋਈ ਆਏਗਾ ਦੱਸ। ਕਹਿੰਦੇ ਬੈਲ ਆਇਆ ਨਾ, ਤੁਸੀਂ ਕਿਹਾ ਸੀ ਕੋਈ ਆਏ ਤਾਂ ਦੱਸ ਦੇਣਾ। ਤੇ ਪਰਮਾਤਮਾ ਤਾਂ ਸਾਰੇ 'ਚ ਹੀ ਹੈ, ਸਭ ਜਗ੍ਹਾ ਹੈ। ਤੇ ਮੈਂ ਤਾਂ ਇਹ ਸਮਝਿਆ ਵੀ ਕੋਈ ਵੀ ਸਾਨੂੰ ਉਪਦੇਸ਼ ਵੀ ਇਹੀ ਮਿਲਿਆ ਵੀ ਸਾਰੇ 'ਚ ਪਰਮੇਸ਼ਰ ਹੈ, ਔਰ ਪਰਮੇਸ਼ਰ ਦੇਖਦਾ ਹਰ ਜਗ੍ਹਾ। ਜੋ ਸਮਝ ਗਿਆ ਗੁਰਸਿੱਖ ਵੀ ਇਹ ਤਾਂ ਚੋਰ ਨੇ। ਮੈਂ ਸੋਚਿਆ ਇਹਨਾਂ ਦਾ ਘਰ ਹੈ ਵੀ ਪਿਛਲੇ ਪਾਸੋਂ ਆ ਰਹੇ ਨੇ, ਵੀ ਘਰ ਦੇ ਸੁੱਤੇ ਹੋਣਗੇ, ਕਿਉਂ ਉਹਨਾਂ ਨੂੰ ਉਠਾਉਣਾ, ਪਿਛਲੇ ਪਾਸੋਂ ਚੱਲ ਜਾਂਦੇ ਘਰ। ਕਿਉਂਕਿ ਮੈਂ ਸੋਚਿਆ ਵੀ ਸਤਸੰਗ ਹੋਏਗਾ ਇੱਥੇ, ਤੇ ਨਾਲ ਲੈ ਕੇ ਆਏ ਨੇ। ਜੇ ਸਮਝ ਆ ਗਈ ਤਾਂ ਚੋਰ ਨੇ। ਕਹਿੰਦੇ ਪ੍ਰਭੂ ਤੁਹਾਨੂੰ ਦੇਖਦਾ, ਮੈਂ ਗੁਰੂਆਂ ਤੋਂ ਸੁਣ ਕੇ ਆਇਆ ਚੋਰੀ ਕਰਨਾ ਪਾਪ ਹੁੰਦਾ, ਤੇ ਭਗਵਾਨ ਤੁਹਾਨੂੰ ਦੇਖਦੇ ਪਏ ਨੇ, ਤੇ ਚੋਰੀ ਕਰ ਰਹੇ ਹੋ, ਪਾਪ ਤੁਹਾਨੂੰ ਹੋਏਗਾ, ਦੰਡ ਮਿਲੇਗਾ। ਉੱਥੇ ਗੁਰਸਿੱਖ ਉਹਨਾਂ ਨੂੰ ਗਿਆਨ ਉਪਦੇਸ਼ ਕਰਨ ਲੱਗਾ ਉਹਨਾਂ ਦੇ ਘਰ ਖੜ੍ਹੇ ਖੜ੍ਹੇ ਹੀ। ਚੋਰ ਡਰਦੇ ਪਏ ਨੇ ਘਰ ਦੇ, ਕੋਈ ਜਾ ਕੇ ਫੇਰ, ਤੇ ਇੱਥੇ ਗਿਆਨ ਉਪਦੇਸ਼ ਸ਼ੁਰੂ ਕਰ ਦਿੱਤਾ। ਲੇਕਿਨ ਡਰ ਗਏ ਬੜੇ, ਉਹ ਇੱਕਦਮ ਉਸ ਤੋਂ ਐਸੇ ਪ੍ਰਭਾਵਿਤ ਜਿਹੇ ਹੋ ਗਏ ਵੀ ਇੱਕਦਮ ਹੀ ਡਰ ਜਿਹੇ ਗਏ। ਕਹਿੰਦੇ ਦੇਖੋ ਤੁਸੀਂ ਚੋਰੀਆਂ ਕਰਦੇ ਹੋ, ਪਰਮੇਸ਼ਰ ਦੇਖਦਾ ਔਰ ਦੰਡ ਮਿਲੇਗਾ ਤੁਹਾਨੂੰ, ਜਮਦੂਤਾਂ ਦੀ ਮਾਰਾਂ ਪੈਣਗੀਆਂ। ਕੁਛ ਸਰਦਾਰ ਉਹਨਾਂ ਦਾ ਬਹੁਤਾ ਹੀ ਡਰ ਗਿਆ ਵੀ ਕਿਤੇ ਪਕੜੇ ਗਏ ਦੰਡ ਮਿਲੇਗਾ, ਇੱਥੇ ਵੀ ਪੁਲਿਸ ਦੇ ਡੰਡੇ ਖਾਣੇ ਪੈਣਗੇ। ਕਹਿੰਦਾ ਚਲੋ ਇੱਥੋਂ ਨਿਕਲੋ ਫਿਰ ਗੱਲ ਕਰਦੇ। ਫਿਰ ਸਿੰਘ ਨੂੰ ਲੈ ਕੇ ਇੱਕ ਪਾਸੇ ਪਹੁੰਚ ਗਏ। ਉੱਥੇ ਜਾ ਕੇ ਕਹਿੰਦੇ ਵੀ ਹਾਂ ਦੱਸ ਕੀ ਕਹਿੰਦੇ ਵੀ?
ਉਹਨੇ ਕਿਹਾ ਮੈਂ ਗੁਰੂਦੇਵ ਕੋਲ ਹੋ ਕੇ ਆਇਆ, ਪੰਜਵੇਂ ਪਾਤਸ਼ਾਹ ਕੋਲ ਰਹਿ ਕੇ ਆਇਆ, ਇੰਨਾ ਚਿਰ ਮੈਂ ਉੱਥੇ ਰਿਹਾ, ਸੇਵਾ ਕਰਦਾ ਰਿਹਾ, ਰੋਜ਼ ਮੈਨੂੰ ਇਹੀ ਸੁਣਦਾ ਰਿਹਾ ਉਪਦੇਸ਼, ਬੁਰੇ ਕੰਮ ਤੋਂ ਬਚ ਕੇ ਰਹੋ, ਪਾਪ ਕਰਮ ਹੁੰਦਾ ਹੈ, ਦੰਡ ਮਿਲਦਾ, ਮਿਲਣਾ ਉਹ ਹੁੰਦਾ ਜੋ ਕਿਸਮਤ 'ਚ ਹੁੰਦਾ। ਅਤੇ ਤੁਸੀਂ ਚੋਰੀਆਂ ਕਰਦੇ ਹੋ, ਡਾਕੇ ਮਾਰਦੇ ਹੋ, ਅਤੇ ਦੰਡ ਮਿਲੇਗਾ ਤੁਹਾਨੂੰ, ਕੀ ਲਾਭ ਉਹਦਾ? ਇਸ ਤੋਂ ਕਿਰਤ ਕਮਾਈ ਕਰੋ ਆਪਣਾ, ਦਸ ਨੌਆਂ ਦੀ ਕਿਰਤ ਕਮਾਈ ਕਰਕੇ ਆਪ ਵੀ ਛਕੋ, ਦੂਸਰੇ ਨੂੰ ਛਕਾਓ, ਇਹਨਾਂ ਨਾਲ ਤੁਹਾਨੂੰ ਖੁਸ਼ੀ ਮਿਲੇਗੀ, ਡਰ ਖਤਮ ਹੋਏਗਾ। ਹਰ ਵੇਲੇ ਚੋਰ ਨੂੰ ਤਾਂ ਸਿਪਾਹੀ ਦਾ ਡਰ ਹੀ ਰਹਿੰਦਾ, ਹਰ ਵੇਲੇ ਡਰ ਰਹਿੰਦਾ ਕਦੋਂ ਪਕੜਿਆ ਗਿਆ, ਅਤੇ ਪਕੜਿਆ ਗਿਆ ਸਾਰ ਦਾ ਘਰ ਦਾ ਜਿੰਨਾ ਸਮਾਨ ਉਹ ਸਭ ਵੀ ਚਲਾ ਜਾਂਦਾ, ਕਿਉਂਕਿ ਉਹ ਤਰਾਜੂ ਸਾਰਾ ਪੁਲਿਸ ਲੈ ਜਾਂਦੀ ਚੁੱਕ ਕੇ, ਜੋ ਵੀ ਕੁਝ ਕਰ ਹੋਵੇ। ਔਰ ਘਰ ਦੇ ਕਿੰਨੇ ਦੁਖੀ ਹੁੰਦੇ ਨੇ ਫਿਰ, ਔਰ ਫਿਰ ਜੇਲ੍ਹ 'ਚ ਰਹੇਗਾ, ਕਿੰਨਾ ਚਿਰ ਮਾਰਾਂ ਖਾਂਦਾ ਰਹੇਗਾ। ਇਸ ਤੋਂ ਬਿਹਤਰ ਆਪਣਾ ਜੀਵਨ ਠੀਕ ਕਰੋ। ਇੰਨੀ ਗੱਲ 'ਚ ਬੜਾ ਉਹਨਾਂ ਨੂੰ ਲੱਗਾ ਵੀ ਇੰਨਾ ਚਿਰ ਅਸੀਂ ਚੋਰੀਆਂ ਕਰਦੇ ਰਹੇ, ਸੱਚਮੁੱਚ ਬੜਾ ਦੰਡ ਮਿਲੇਗਾ, ਕਿ ਸਾਨੂੰ ਲੈ ਚੱਲ ਫਿਰ ਆਪਣੇ ਗੁਰੂਦੇਵ ਕੋਲ, ਸਾਨੂੰ ਵੀ ਸਿੱਧੇ ਮਾਰਗ 'ਤੇ ਪਾ ਦੇ। ਉਹ ਕਹਿੰਦਾ ਦੇਖੋ ਮੈਂ ਮਿਹਨਤ ਮਜ਼ਦੂਰੀ ਕਰਦਾ ਵਾਂ, ਬੜਾ ਸੋਹਣਾ ਮੇਰਾ ਗੁਜ਼ਾਰਾ ਹੁੰਦਾ, ਕੋਈ ਡਰ ਨਹੀਂ, ਫਿਕਰ ਨਹੀਂ, ਨਾ ਇੱਥੇ ਦੀ ਪੁਲਿਸ ਦਾ ਡਰ ਹੈ ਅਤੇ ਨਾ ਜਮਦੂਤਾਂ ਦਾ ਡਰ। ਕਿਉਂ? ਬੁਰਾ ਕੰਮ ਕਰਨਾ ਨਹੀਂ, ਆਪਣੀ ਸੋਹਣੀ ਮੈਂ ਕਮਾਈ ਕਰਦਾ, ਵਿੱਚੋਂ ਦਾਨ ਪੁੰਨ ਵੀ ਕਰਦਾ। ਇਹ ਕੁਛ ਗੁਰੂਦੇਵ ਨੇ ਸਿਖਾਇਆ। ਚਲੋ ਤੁਹਾਨੂੰ ਲੈ ਕੇ ਚੱਲਦੇ। ਮਹਾਰਾਜ ਦੇ ਚਰਨਾਂ 'ਚ ਪਹੁੰਚੇ, ਜਾ ਕੇ ਦੱਸਿਆ ਕਿ ਮਹਾਰਾਜ ਇਹ ਚੋਰ ਨੇ, ਹੁਣ ਸੁਧਰਨਾ ਚਾਹੁੰਦੇ ਨੇ। ਮਹਾਰਾਜ ਬੜੇ ਪ੍ਰਸੰਨ ਉਸ 'ਤੇ, ਬੜਾ ਉਸਨੂੰ ਆਸ਼ੀਰਵਾਦ ਦਿੱਤਾ ਅਤੇ ਪਰਉਪਕਾਰੀ ਬੰਦਾ, ਆਪਣਾ ਸੁਧਾਰ ਤਾਂ ਕੀਤਾ ਵੀ ਤੇ ਹੋਰਾਂ ਦਾ ਵੀ ਸੁਧਾਰ ਕਰਦਾ। ਚੋਰ ਕਹਿਣਗੇ ਬੜੇ ਸਾਲ ਹੋ ਗਏ ਮਹਾਰਾਜ ਚੋਰੀਆਂ ਕਰਦੇ ਨੂੰ, ਉਹਨੇ ਦੋ ਚਾਰ ਐਸੀਆਂ ਗੱਲਾਂ ਕੀਤੀਆਂ ਸਾਡੇ ਦਿਲ 'ਚ ਬੜੀਆਂ ਲੱਗੀਆਂ ਵੀ ਸਭ ਜਗ੍ਹਾ ਪਰਮੇਸ਼ਰ ਦੇਖਦਾ ਔਰ ਜੋ ਭੈੜੇ ਕੰਮ ਕਰਦੇ ਨੂੰ ਸਜ਼ਾ ਮਿਲਦੀ ਹੈ, ਦੰਡ ਮਿਲਦੇ ਨੇ। ਮਿਲਣਾ ਉਹੀ ਹੁੰਦਾ ਜੋ ਤਕਦੀਰ 'ਚ ਲਿਖਿਆ, ਕਿਉਂਕਿ ਪਰਮੇਸ਼ਰ ਨੇ ਜੋ ਕੁਛ ਕਿਸ ਨੂੰ ਦੇਣਾ ਹੈ ਉਹਦੇ ਮਸਤਕ 'ਤੇ ਲਿਖ ਦਿੱਤਾ। ਜੋ ਕੁਛ ਪਾਇਆ ਸੋ ਏਕਾ ਵਾਰ, ਇੱਕੋ ਵਾਰੀ ਮਹਾਰਾਜ ਉਹਦੇ ਮਸਤਕ 'ਤੇ ਕਿਸਮਤ ਲਿਖ ਦਿੰਦੇ ਨੇ, ਵੀ ਦੁਬਾਰਾ ਲਿਖਣ ਦੀ ਲੋੜ ਨਹੀਂ ਹੁੰਦੀ, ਫਿਰ ਸਾਰਾ ਜੀਵਨ ਉਸ ਨੂੰ ਉਹਦੇ ਮੁਤਾਬਕ ਹੀ ਚੱਲਣਾ ਪੈਂਦਾ। ਜੋ ਕੁਝ ਉਹਦੇ ਕਿਸਮਤ ਜਿੱਥੇ ਜਿੱਥੇ ਲਿਖਿਆ, ਅੰਨ ਪਾਣੀ ਲਿਖਿਆ, ਉੱਥੇ ਉਹਨੇ ਜਾਣਾ, ਉਹੀ ਉਸ ਨੂੰ ਮਿਲਣਾ। ਸਮੇਂ ਤੋਂ ਪਹਿਲੇ ਨਹੀਂ ਮਿਲਦਾ, ਕਿਸਮਤ ਤੋਂ ਜ਼ਿਆਦਾ ਨਹੀਂ ਮਿਲਦਾ। ਭਾਵੇਂ ਜਿੰਨੀ ਮਿਹਨਤ ਕਰ ਲਵੇ, ਜਿੰਨਾ ਕੁ ਲਿਖਿਆ ਉਹਦੀ ਕਿਸਮਤ 'ਚ ਉਨਾ ਹੀ ਮਿਲਣਾ। ਉਹ ਸਮੇਂ ਤੋਂ ਪਹਿਲੇ ਨਹੀਂ ਮਿਲਦਾ, ਜਿਸ ਵੇਲੇ ਸਮਾਂ ਆ ਗਿਆ ਉਸ ਵੇਲੇ ਉਹ ਚੀਜ਼ ਦੀ ਪ੍ਰਾਪਤੀ ਹੋਣੀ।
ਹੁਣ ਸਮਝ ਆ ਗਈ ਉਹਨਾਂ ਨੂੰ ਵੀ ਵੀ ਜਿਹੜੀ ਅਸੀਂ ਰਾਤ ਰਾਤ ਉੱਠ ਕੇ ਪਹਿਰੇ ਜਾਗਰੇ ਕਰਕੇ ਤੇ ਚੋਰੀਆਂ ਕਰਦੇ ਹਾਂ, ਡਰਦੇ ਰਹਿੰਦੇ ਹਾਂ, ਦਿਨੇ ਵੀ ਡਰੀਦਾ ਕਿ ਪਤਾ ਨਹੀਂ ਪਕੜ ਨਾ ਲੈਣ। ਕਿੰਨੇ ਨਿਰਭੀਕ ਹੋ ਕੇ ਜੀਵਨ ਜੀਓ। ਪਰਮੇਸ਼ਰ ਨੇ ਜੀਵਨ ਦਿੱਤਾ, ਡਰ ਡਰ ਕੇ ਜੀਂਦੇ ਹੋ। ਸੋਹਣੀ ਤਰ੍ਹਾਂ ਆਨੰਦ ਨਾਲ ਜੀਵੋ, ਆਨੰਦ ਹੋਣਾ ਚਾਹੀਦਾ ਜੀਵਨ ਦਾ। ਫਿਰ ਡਰ ਡਰ ਕੇ ਜ਼ਿੰਦਗੀ ਕਾਹਦੀ ਡਰ ਜ਼ਿੰਦਗੀ ਹੋਈ। ਕਹਿੰਦੇ ਮਹਾਰਾਜ ਹਮ ਕਿਰਪਾ ਕਰੋ, ਕੁਝ ਸਮਾਂ ਅਸੀਂ ਵੀ ਇੱਥੇ ਸੇਵਾ ਕਰਨਾ ਚਾਹੁੰਦੇ, ਬੜੇ ਪ੍ਰੇਮ ਨਾਲ ਕਰੋ। ਰੋਜ਼ ਜੋ ਵੀ ਸਤਸੰਗ ਸੁਣਦੇ ਨੇ, ਸੇਵਾ ਕਰਦੇ ਨੇ, ਮਨ ਨੂੰ ਸ਼ਾਂਤੀ ਮਿਲਦੀ ਹੈ, ਸੁੱਖ ਮਿਲਦਾ, ਕਿਉਂਕਿ ਸੇਵਾ ਨਾਲ ਸੁੱਖ ਪੈਦਾ ਹੁੰਦਾ। ਔਰ ਹੁਣ ਸਮਝ ਗਏ ਵੀ ਜ਼ਿੰਦਗੀ 'ਚ ਕੀ ਕਰਨਾ ਚਾਹੀਦਾ। ਇਸ ਕਰਕੇ ਮਹਾਰਾਜ ਕਹਿੰਦੇ ਹਰ ਹਰ ਮੁਖ ਤੇ ਬੋਲਣਾ ਮਨ ਬੁੱਠੇ ਸੁਖ ਹੋਏ। ਜਿਹੜੇ ਪਰਮੇਸ਼ਰ ਦਾ ਨਾਮ, ਹਰੀ ਦਾ ਨਾਮ ਮੁਖ ਤੋਂ ਬੋਲਦੇ ਨੇ, ਮਨ ਨੂੰ ਪ੍ਰਸੰਨਤਾ ਹੁੰਦੀ ਔਰ ਸਾਰੇ ਸੁੱਖ ਪ੍ਰਾਪਤ ਹੁੰਦੇ ਨੇ। ਨਾਨਕ ਸਭ ਮੇ ਰਮ ਰਿਹਾ ਥਾਂ ਥਨੰਤਰ ਸੋਏ। ਸਾਰਿਆਂ ਵਿੱਚ ਜਰੇ ਜਰੇ ਚ, ਸਾਰੇ ਜੀਵਾਂ ਚ ਪਰਮੇਸ਼ਰ ਵਿਆਪਕ ਹੈ। ਥਾਨਾਂ ਥਣੰਤਰਾਂ ਦੇ ਵਿੱਚ ਹਰ ਧਰਤੀ ਆਕਾਸ਼ ਪਤਾਲ ਸਭ ਜਗ੍ਹਾ ਬਸ ਉਹ ਇੱਕਮਿਕ ਹੋਇਆ ਸਾਰੇ ਜੀਆਂ 'ਚ, ਸਾਰੇ ਜਰੇ ਜਰੇ 'ਚ। ਤੁਹਾਨੂੰ ਸਮਝ ਆ ਗਈ ਹਾਂ ਵੀ ਗੁਰਸਿੱਖ ਠੀਕ ਕਹਿੰਦਾ ਸੀ, ਬੈਲ ਆ ਗਿਆ ਤਾਂ ਕਹਿੰਦੇ ਦੇਖੋ ਵੀ ਕਿਆ ਕੋਈ ਆਏਗਾ ਤਾਂ ਸਾਨੂੰ ਦੱਸ ਦੇਈਂ। ਤੇ ਹੁਣ ਸਾਰੇ 'ਚ ਉਹਨਾਂ ਨੂੰ ਵੀ ਪਰਮੇਸ਼ਰ ਨਜ਼ਰ ਆਉਂਦਾ। ਪੌੜੀ ਹੀਰੋ ਘਟ ਘਟ ਸਗਲ ਗਿਆ ਪੂਰ ਰਹੇ ਭਗਵਾਨ। ਦੇਖੋ ਕਿਸ ਤਰ੍ਹਾਂ ਵੀ ਸਾਰੇ ਘੜਾਂ ਘੜਾਂ 'ਚ ਪਰਮੇਸ਼ਰ ਹੈ, ਪੂਰ ਰਹੇ ਭਗਵਾਨ, ਸਾਰੇ 'ਚ ਪੂਰਨ ਹੈ ਉਹ ਪਰਮੇਸ਼ਰ, ਕਿਸੇ ਛੋਟਾ ਵੱਡਾ ਨਹੀਂ। ਐਸਾ ਨਹੀਂ ਵੀ ਹਾਥੀ ਵੱਡਾ ਪਰਮੇਸ਼ਰ ਤੇ ਚੀਂਟੀ ਛੋਟਾ ਪਰਮੇਸ਼ਰ, ਸਭ ਜਗ੍ਹਾ ਬਰਾਬਰ ਇੱਕ ਸਮਾਨ ਹੈ ਉਹ ਪਰਮੇਸ਼ਰ। ਹੋਵਤ ਆਏ ਸਦ ਸਦੀਵ ਦੁਖ ਭੰਜਨ ਗੁਰੂ ਗਿਆਨ। ਉਹ ਪਰਮੇਸ਼ਰ ਹੋਵਤ ਆਇਆ, ਪਹਿਲੇ ਵੀ ਸੀ, ਅੱਜ ਵੀ ਹੈ, ਅੱਗੇ ਵੀ ਹੋਏਗਾ, ਸਦ ਸਦੀਵ ਹਮੇਸ਼ਾ ਹੋਏਗਾ। ਦੁੱਖ ਭੰਜਨ, ਦੁੱਖਾਂ ਦਾ ਨਾਸ਼ ਕਰਨ ਵਾਲਾ, ਗੁਰੂ ਦੁਆਰਾ ਗਿਆਨ ਦੇਣ ਵਾਲਾ ਪਰਮੇਸ਼ਰ। ਹਉ ਛੁੱਟ ਕੇ ਹੋਏ ਆਨੰਦ ਤੈ। ਹਉ ਛੁੱਟ ਕੇ, ਆਪਣੇ ਆਪ ਦਾ ਜਦੋਂ ਹੰਕਾਰ ਛੁੱਟ ਜਾਵੇ, ਹੋਏ ਆਨੰਦ ਤੈ, ਫਿਰ ਉਹ ਆਨੰਦ ਵਿੱਚ ਰਹਿੰਦੇ ਨੇ ਹਮੇਸ਼ਾ ਜਿਹੜੇ ਹੰਕਾਰ ਨਹੀਂ ਕਰਦੇ। ਹਉ ਨਾਹੀ ਤਹ ਆਪ, ਜਿੱਥੇ ਹੰਕਾਰ ਨਹੀਂ ਹੁੰਦੇ ਤਾਂ ਪਰਮੇਸ਼ਰ ਆਪ ਉੱਥੇ ਰਹਿੰਦਾ। ਜਿਹੜੇ ਜੀਆਂ 'ਚ ਹੰਕਾਰ ਹੁੰਦਾ, ਪਰਮੇਸ਼ਰ ਉੱਥੇ ਨਹੀਂ ਹੁੰਦਾ। ਉਹਦੀ ਸਤਾ, ਉਹਦੀ ਤਾਕਤ ਜਿਹੜੀ ਹੈ ਉਹ ਪਰਮੇਸ਼ਰ ਦੇ ਨਾਮ ਜਪਣ ਵਾਲੇ ਨਾਲ ਹੁੰਦੀ ਹੈ।
ਹਤੇ ਦੂਖ ਜਨਮੇ ਮਰਨ ਸੰਤ ਸੰਗ ਪ੍ਰਤਾਪ। ਇਹ ਸੰਤਾਂ ਦੇ ਸੰਗ ਦਾ ਪ੍ਰਤਾਪ ਹੈ, ਸਾਰੇ ਦੁੱਖ ਦੂਰ ਹੋ ਜਾਂਦੇ, ਜਨਮ ਮਰਨ ਦੇ ਦੁੱਖ ਸਭ ਦੂਰ। ਹਤੇ ਦੁੱਖ ਜਨਮੇ ਮਰਨ, ਜਨਮ ਮਰਨ ਦੇ ਦੁੱਖ ਸਭ ਦੂਰ ਹੋ ਜਾਂਦੇ ਨੇ ਜਦੋਂ ਸੰਤਾਂ ਦਾ ਸੰਗ ਕੀਤਾ ਜਾਂਦਾ। ਸੰਤ ਸੰਗ ਪ੍ਰਤਾਪ, ਇਹ ਸੰਤਾਂ ਦੇ ਸੰਗ ਦਾ ਪ੍ਰਤਾਪ ਹੈ ਜੋ ਜਨਮ ਮਰਨ ਦਾ ਦੁੱਖ ਖਤਮ ਹੋ ਜਾਂਦਾ। ਹਿਤ ਕਰ ਨਾਮ ਜਿਹੜੇ ਦਿਆਲਾ, ਜੇ ਹਿਤ ਕਰਕੇ ਜਿਹੜੇ ਉਸ ਪ੍ਰਭੂ ਦੇ ਨਾਮ ਨੂੰ ਯਾਦ ਕਰਦੇ ਨੇ ਦਿਆਲੂ ਦੇ, ਸੰਤਾਂ ਸੰਗ ਹੋਤ ਕਿਰਪਾਲਾ। ਜਿਹੜੇ ਸੰਤਾਂ ਦਾ ਸੰਗ ਕਰਦੇ ਨੇ ਪ੍ਰਭੂ ਉਹਨਾਂ ਤੇ ਦਿਆਲੂ ਹੁੰਦੇ ਨੇ। ਉਹਨੇ ਕਛੂ ਨਾ ਕਿਨਹੂ ਕੀਆ, ਆਪਣੇ ਆਪ ਕੀਤੇ ਕੁਛ ਨਹੀਂ ਹੁੰਦਾ, ਜੋ ਕੁਝ ਕਰਨਾ ਪਰਮੇਸ਼ਰ ਨੇ ਕਰਨਾ। ਨਾਨਕ ਸਭ ਕੁਛ ਪ੍ਰਭ ਤੇ ਹੁਆ, ਜੋ ਕੁਝ ਹੁੰਦਾ ਪ੍ਰਭੂ ਹੀ ਕਰਦਾ। ਆਪਣਾ ਕੀਆ ਕਛੂ ਨਾ ਹੋਏ, ਕਰੇ ਹੈ ਰਾਮ ਹੋਏ ਹੈ ਸੋਏ। ਉਹੀ ਕੁਛ ਹੁੰਦਾ। ਇਨਸਾਨ ਕਹਿੰਦਾ ਮੈਂ ਇਹ ਕੀਤਾ ਉਹ ਕੀਤਾ, ਉਹ ਨਹੀਂ ਹੁੰਦਾ, ਉਹਦੀ ਕਿਸਮਤ ਬਣੀ ਹੁੰਦੀ ਏ, ਉਹਦੇ ਉੱਥੋਂ ਵੈਸਾ ਕੰਮ ਹੋਣਾ ਹੀ ਹੁੰਦਾ। ਕੋਈ ਸਾਰਾ ਜੀਵਨ ਬੁਰੇ ਹੀ ਕੰਮ ਕਰਦੇ ਨੇ, ਕੋਈ ਸਾਰਾ ਜੀਵਨ ਹਮੇਸ਼ਾ ਦੂਸਰੇ ਦੀ ਸੇਵਾ 'ਚ ਹੀ ਲੱਗੇ ਰਹਿੰਦੇ ਨੇ, ਨਾਮ ਜਪਦੇ ਨੇ, ਉਹ ਉਹਨਾਂ ਦੀ ਤਕਦੀਰ ਬਣੀ ਹੁੰਦੀ। ਪਿਛਲੇ ਜਨਮਾਂ ਦੇ ਕਾਰਨ ਕਰਕੇ ਉਹਨਾਂ ਦੇ ਮਸਤਕ 'ਤੇ ਰੇਖਾ ਲਿਖ ਦਿੱਤੀ ਗਈ। ਹਾਂ, ਕਹਿੰਦੇ ਉਹਨੇ ਸੁਧਰਨਾ ਤੇ ਸੰਤਾਂ ਦਾ ਸੰਗ ਕਰ ਲੈ। ਸੰਤਾਂ ਸੰਗ ਹੋਤ ਕਿਰਪਾਲਾ, ਫਿਰ ਉਹ ਪ੍ਰਭੂ ਕਿਰਪਾਲੂ ਹੋ ਜਾਂਦੇ ਨੇ। ਉਹ ਰੇਖ 'ਚ ਮੇਖ ਵੱਜ ਜਾਂਦੀ ਤੇ ਉਹ ਲਾਈਨ ਉਹਨਾਂ ਦੀ ਜਿਹੜੀ ਪੁੱਠੀ ਹੁੰਦੀ ਸਿੱਧੀ ਹੋ ਜਾਂਦੀ। ਹੋਰ ਉਹਰੇ ਕਛੂ ਨਾ ਕਿਨਹੂ ਕੀਆ, ਕਿਸੇ ਦੇ ਕੀਤੇ ਨਾਲ ਕੁਛ ਨਹੀਂ ਹੁੰਦਾ। ਨਾਨਕ ਸਭ ਕੁਛ ਪ੍ਰਭ ਤੇ ਹੁਆ, ਹੋਣ ਹਵਾਨ ਕਰਨ ਕਰਾਉਣ ਸਾਰਾ ਪਰਮੇਸ਼ਰ ਹੀ ਹੈ। ਉਹ ਜੋ ਕੁਝ ਕਰਦਾ ਉਹੀ ਕੁਝ ਹੀ ਹੁੰਦਾ। ਤੇ ਪਰਮੇਸ਼ਰ ਜਦੋਂ ਕਿਰਪਾ ਕਰਨੀ ਹੋਵੇ ਤੇ ਉਹਨੂੰ ਸੰਤਾਂ ਦਾ ਸੰਗ ਦੇ ਦਿੰਦੇ ਨੇ, ਤੇ ਸੰਤਾਂ ਦੇ ਸੰਗ ਨਾਲ ਸੰਤ ਵੀ ਦਿਆਲੂ ਹੁੰਦੇ ਨੇ, ਪਰਮੇਸ਼ਰ ਵੀ ਕਿਰਪਾਲੂ ਹੈ। ਤੇ ਜਦੋਂ ਮੇਲ ਹੋ ਗਿਆ ਤਾਂ ਉਹਦਾ ਫਿਰ ਕਲਿਆਣ ਹੋ ਜਾਂਦਾ। ਇਸ ਕਰਕੇ ਮਹਾਰਾਜ ਫਰਮਾਨ ਕਰਦੇ ਨੇ ਵੀ ਸੰਤਾਂ ਦਾ ਸੰਗ, ਸੰਤੈ ਸੰਗ ਹੋਤ ਕਿਰਪਾਲਾ। ਸੰਤਾਂ ਦਾ ਸੰਗ ਮਿਲ ਜਾਏ ਪ੍ਰਭੂ ਕਿਰਪਾਲੂ ਹੋ ਜਾਂਦੇ ਨੇ ਤੇ ਸਾਰੀ ਬਖਸ਼ਿਸ਼ਾਂ ਰਹਿਮਤਾਂ ਪ੍ਰਾਪਤ ਹੋ ਜਾਂਦੀਆਂ ਨੇ।